ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਨਗ ਲੈ ਕੇ ਆਏ ਆਂਗੇ ਤੇ ਇੱਕ ਤੋਕੜ ਕੱਲੀ ਗਾਂ ਗੀ ਤੇ ਤਿੰਨ ਝੋਟੀਆਂ ਗੀਆਂ ਤੇ ਇੱਕ ਹੈਗੀ ਆ ਕੱਟੀ ਬਾਈ ਦੀ ਵਿਕਾਊ। ਪਿੰਡ ਭਦੌੜ ਆ, ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਵਧੀਆ ਜੀ।
ਪਿੰਡ ਭਦੌੜ ਆਪਣਾ, ਨੰਬਰ
ਹਾਂਜੀ। 629475 367 6294975367 ਜੀ।
ਦੁਬਾਰਾ ਫੇਰ ਬੋਲ ਦਿਓ। ਠੀਕ ਆ ਵੀਰੇ। ਤੇ ਅੱਜ ਆਪਾਂ ਤਹਿਸੀਲ
ਹਾਂਜੀ, ਤਹਿਸੀਲ ਤਪਾ ਜੀ, ਬਰਨਾਲਾ ਜੀ, ਪਿੰਡ ਭਦੌੜ।
ਤੇ ਜ਼ਿਲ੍ਹਾ ਬਣਾ, ਪਿੰਡ ਭਦੌੜ ਤੇ ਨੇੜੇ ਆਪਣੇ ਸਹਿਣਾ ਰਹਿ ਗਿਆ ਹਨਾ,
ਨੇੜੇ ਇੱਧਰ ਆਪਣਾ ਛੰਨਾ ਰਹਿ ਗਿਆ, ਇੱਧਰ ਸਹਿਣਾ, ਇੱਧਰ ਜੰਗੀਆਂ।
ਛੰਨਾ ਰੋਡ ਤੇ ਘਰ ਆਪਣਾ ਮੰਡੀ ਦੇ ਕੋਲੇ ਹਨਾ।
ਹਾਂ, ਛੰਨਾ ਰੋਡ ਤੇ, ਹਾਂ, ਛੰਨਾ ਰੋਡ ਤੇ ਘਰ।
ਠੀਕ ਆ। ਤੇ ਵੀਰੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ?
ਆਹ ਪੰਜ ਨਗ ਆ ਜੀ।
ਪੰਜ ਨਗ। ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ, ਠੀਕ ਆ।
ਹਾਂਜੀ, ਇਹ ਆਪਣਾ ਮੰਨ ਕੇ ਚੱਲ ਆਪਣੇ ਯਾਰ ਮਿੱਤਰ ਤੋਂ ਖਾਸ ਤੋਂ ਹੀ ਆਈ ਹੋਈ ਹੈ।
ਠੀਕ ਆ ਵੀਰੇ।
ਤਿਆਰ ਬਹੁਤ ਹੁੰਦੀ ਹੈ, ਇੱਥੋਂ ਦੇ ਕਰਲੇ ਵਾਲਾਂ ਬਣਾਉਂਦੀ ਹੈ ਇਹ।
ਕਿੰਨਾ ਦਿਨ?
ਇਹ ਤਾਂ ਮੰਨ ਕੇ ਚਲੋ 8 ਦਿਨਾਂ ਦੀ ਕੱਚੀ ਹੈ, ਮੂੰਹ ਦੀ ਮਾਰ।
8 ਦਿਨਾਂ ਦੇ ਵਿੱਚ। ਠੀਕ ਆ ਵੀਰੇ। ਤੇ 8 ਦਿਨਾਂ ਦੀ ਕੱਚੀ ਹੈਗੀ। ਤੇ ਦੁੱਧ ਕਿੰਨਾ ਕੱਢ ਦਿੰਦੀ ਆ?
ਦੁੱਧ 14 ਲੀਟਰ ਜੀ।
14 ਲੀਟਰ ਕੱਢ ਦਿੰਦੀ ਹੈ ਜਾਣੀ, ਕੋਈ ਕਹਿਣ ਦੀ ਗੱਲ ਨਹੀਂ।
ਕੋਈ ਹਾਂ ਵਪਾਰੀ ਤੋਂ ਵੀ ਆਈ, ਘਰੇ ਘਰੇਲੂ ਮੱਝ ਹੈਗੀ।
ਤੇ ਪਿੱਠ ਪੁੜਾ ਬਹੁਤ ਚੰਗਾ ਹਨਾ ਬਾਈ।
ਹਾਂ ਦੇਖੋ,
ਆਹ ਦੇਖੋ ਜੀ, ਥੱਲਿਓਂ ਦੇਖੋ ਬਟਨ ਵੀ ਹੈਗੇ ਹਨਾ।
ਹਾਂ ਬਟਨ ਵਾਲੀ ਹੈ, ਲੇਵਾ ਇੱਥੋਂ ਤੱਕ ਬਣਾਉਣਾ ਡਾਕਟਰ ਆਸਮਾਨ ਦੀ ਹੈ।
ਤੇ ਠੀਕ ਆ ਵੀਰੇ। ਆਹ ਦੇਖੋ ਜੀ,
ਦੇਖੋ ਥਾਂ ਤੋਂ
ਥਣ ਥੁਣ ਦੇਖੋ ਕਿੰਨੇ ਪਿਆਰੇ ਆ। ਤੇ ਬਾਕੀ ਦੀ ਗੱਲ ਫੇਸ ਕਰੋ।
ਅਜੇ ਤਾਂ ਮੰਨ ਕੇ ਚੱਲ 6 ਦਿਨਾਂ ਨੂੰ ਕੁਛ ਨਾ ਕੁਛ ਹੋਰ ਬਣ ਜਾਣਾ ਜੀ ਇਹ।
ਹਾਂ, ਕੱਦ ਕਾਠ ਬਹੁਤ ਲੰਮਾ, ਕੱਢ ਲਾ ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਉੱਚੇ ਲੰਮੇ ਕੱਦ ਕਾਠ ਦੀ ਆ। ਦੁੱਧ ਕਿੰਨਾ ਕੱਢ ਦੂਗੀ?
ਦੁੱਧ 14 ਕਿਲੋ ਪੂਰਾ ਵੱਧ ਹੀ ਹੋਊਗਾ, ਜਾਂ ਉਹਨਾਂ ਤੋਂ ਘੱਟ ਨਹੀਂ।
ਵਧੀਆ ਗੱਲ ਕਰੀਏ ਹਨਾ। ਠੀਕ ਆ ਵੀਰੇ, ਠੀਕ ਆ, ਠੀਕ ਠੀਕ ਆ।
ਐ ਨਾ ਆਪਣੇ ਖਾਸ ਬੰਦੇ ਤੋਂ ਆਈ ਵੀ
ਕੱਢੂਗੀ ਵੀਰੇ, ਜੇ ਇਹਨੇ ਨਾ ਕੱਢਿਆ ਕੱਢਣਾ ਕਿਹਨੇ ਹਨਾ।
ਇਹਨੇ ਨਾ ਕੱਢਿਆ ਫਿਰ ਕੱਢੂਗੀ ਜਿਹੜੀ।
ਠੀਕ ਆ, ਉਹੀ ਦਿੰਦੀ ਆ।
ਹਾਂ
ਵਿੱਚ ਬਾਈ ਦਾ ਇੰਨੇ ਇਹੋ ਜਿਹੀਆਂ ਦੇ 16 16 ਬੋਲ ਦਿੰਦੇ ਆ, ਨਹੀਂ ਕੋਈ ਫਾਇਦਾ।
ਹਾਂ ਹਾਂ, ਆਪਾਂ ਜਿਹੜੀ ਗੱਲ ਆ, ਆਪਾਂ ਦੇਖਿਆ ਵਾ ਦੁੱਧ ਦਾ ਜੀ। ਹਾਂ, ਕੋਈ ਐ ਨਹੀਂ ਗਾ ਮੈਂ ਘਰੋਂ ਮੱਝ ਆਈ ਵੀ ਆ।
ਓਕੇ ਵੀਰੇ, ਮੋੜ ਲਿਆ। ਤੇ ਵੀਰੇ ਕਿੰਨੇ ਪੈਸੇ ਲਵਾਂ ਜਮਾ ਜਾਇਜ਼ ਇਹਦੇ?
ਇਹ ਦੇਣ ਲੈਣ ਮੰਨ ਕੇ ਚੱਲ ਮੁੱਲ ਕਰਾ ਲਾ, ਡੇਢ ਕਰਾ ਲਾ, ਠੀਕ ਹੈ ਨਾ, 1,35,000 ਰੁਪਏ ਝੋਟੀ ਦੇ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਠੀਕ ਆ ਵੀਰੇ। ਤੇ ਦੁੱਧ ਜਾਣੀ ਕੱਢ ਦੇਣਾ ਪੱਕਾ ਹੀ ਹਨਾ।
ਕੱਢ ਦੇਣਾ, ਕੱਢ ਦੇਣਾ।
ਠੀਕ ਆ ਵੀਰੇ। ਆਹ ਦੇਖੋ ਜੀ, ਪਿੱਠ ਪੁੜਾ ਬੜਾ ਚੰਗਾ ਹਨਾ।
ਹਾਂ, ਬਟਨ ਵਾਲਾ ਤਾਂ ਲੇਵਾ ਕਰਕੇ ਸੁਣਨਾ ਜੀ ਇਹਨੇ।
ਆਹ ਦੇਖੋ ਜੀ, ਥੱਲੇ ਤੋਂ ਲੇਵਾ ਕਰੋ ਚੈੱਕ, ਕਿਆ ਬਾਤ ਆ। ਤੇ ਬਟਨ ਵੀ ਲੱਗੇ ਵੇ ਆ, ਚੰਗੀ ਆ।
ਬਟਨ ਵਾਲੇ ਇੱਥੋਂ ਤੱਕ ਬਣਾਉਣਾ ਲੇਵਾ, ਸੂਲ ਤੋਂ ਸਟਾਰਟ ਹੋਣਾ ਤੇ ਐਚ ਐਫ ਗਾਵਾਂ ਨਾਲ ਦਾ ਇੱਥੋਂ ਤੱਕ ਆਉਂਦਾ ਲੇਵਾ।
ਓਕੇ ਵੀਰੇ, ਓਕੇ। ਆਹ ਦੇਖੋ ਜਮਾ ਵੀਰੇ, ਜਮਾ ਮੂਹਰੋਂ ਵੀ ਫੁੱਟ ਵਾਂਗੂ ਪਿਆ ਹਨਾ।
ਹਾਂ, ਮੂਹਰੋਂ ਵੀ ਦੇਖ ਆ, ਮੂਹਰੋਂ ਵੀ ਦਿਖਾ ਦੇ ਚੰਗੀ ਤਰ੍ਹਾਂ।
ਆਹ ਦੇਖੋ ਜੀ, ਆਹ ਦੇਖੋ ਜੀ, ਗੁੱਠਾਂ ਗੱਠਾਂ ਬਹੁਤ ਭਾਰੀਆਂ ਹਨਾ।
ਦੇਖ ਇੱਥੋਂ ਦੇ ਕਰ ਲੈ, ਦੇਖ ਹਾਂ ਇੱਥੋਂ ਲੇਵਾ ਇੱਥੇ ਸਟਾਰਟ ਹੋਣਾ ਇੱਥੋਂ ਤੱਕ।
ਆਹ ਮਿਲਕ ਵੇਨ ਦੇਖੋ ਕਿਹੋ ਜਿਹੀ ਸਟਰੋਂਗ ਆਉਂਦੀ ਹੈ ਹਨਾ। ਮਿਲਕ ਵੇਨ ਰੱਸਾ ਪੈ ਭਰ ਗਿਆ।
ਹਾਂ, ਆਹ ਦੇਖੋ ਪੈਪ, ਦੇਖੋ ਜੀ ਰੱਸਾ ਪੈਪ ਭਰ ਗਈ।
ਠੀਕ ਆ ਵੀਰੇ, ਓਕੇ। ਤੇ ਇਹ ਸੀਗੀ ਪਹਿਲੇ ਨੰਬਰ ਵਾਲੀ, ਮੁੱਲ 1.35, ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਹਾਂ ਇਹ ਕੱਟੀ ਹੈ ਜੀ ਆਪਣਾ ਵੀ ਸਵਾ ਸਾਲ ਦਾ ਜਿਹਾ ਕੁਛ ਹੋਊ ਜੀ।
ਤੇ ਹੁਣ ਆਪਾਂ ਕੱਟੀ ਦੀ ਗੱਲ ਕਰ ਲਈਏ। ਠੀਕ ਆ,
ਤੇ ਮੰਨ ਕੇ ਚੱਲ ਆਪਾਂ ਕੱਟਿਆਂ ਵਾਲੇ ਤੋਂ ਛਡਾਈ ਹੈ ਜੀ।
ਠੀਕ ਆ।
ਆਪਾਂ 1500 ਰੁਪਈਆ ਨੂੰ ਨਫਾ ਦੇ ਕੇ ਐਂ ਸਾਨੂੰ ਨਹੀਂ ਮੈਂ ਦੇਖੀ।
ਤੇ ਸਭ ਖੀਰੀ ਹੈਗੀ, ਮੁੱਲ ਕੀ ਹੈਗਾ?
ਮੁੱਲ ਇਹਦਾ 20 ਕਰਾ ਲਓ ਆਪਣਾ, 22 ਕਰਾ ਲਓ, 25 ਕਰਾ ਲਓ, 20,000 ਦੀ ਝੋਟੀ ਆਖਰ ਦੀ
ਤੇ ਕੱਟੀ ਦੇ ਦੇ ਫੋੜ ਛਾਂਗ ਹੈ ਨਹੀਂ ਕੋਈ, ਸਿੰਘ ਬਰੀਕੀਆਂ ਬਹੁਤ ਆ ਹਨਾ।
ਸਿੰਘ ਸੰਗ ਦੇਖ ਨਾ ਕੋਈ ਨਹੀਂ, ਥਣ ਥਣ ਖੁੱਲਿਆ ਹੋਇਆ। ਹਾਂ, ਬਰੀਕ ਹੈ, ਬਰੀਕ ਹੈ ਬੜੀ, ਦੇਖ ਇੱਧਰ
ਫੜੀ ਮਾੜਾ ਜਿਹਾ ਥਣ ਦਿਖਾ ਦਈਏ।
ਇਹ ਆਹ ਕਰੋ ਜੀ ਚੈੱਕ, ਥਣ ਕਰੋ, ਚਾਰੇ ਥਣ ਆਗੇ ਪੂਰੇ ਨਿੱਕੇ ਗੈਪ ਤੇ, ਬਸ ਕੋਈ ਗੱਲ ਨਹੀਂ ਵੀਰੇ, ਬਾਕੀ ਤਾਂ ਤਸੱਲੀ ਕਰਕੇ ਦੇਣਗੇ ਮੁੱਲ।
ਦੇਖ ਉਂਗਲ ਵੀ ਨਾ।
ਠੀਕ ਆ, ਬਹੁਤ ਪਿਆਰੀ ਆ ਹਨਾ, ਸਮਾਈ ਤੋਂ ਵਿਚਾਰੀ ਥੋੜੀ ਵਾਂਝੀ ਰਹੀ।
ਹਾਂ ਨਾ, ਕਿਸੇ ਨੇ ਵੇਚਤੀ ਹੋਣੀ ਆ, ਲੋੜਵੰਦ ਪਰਿਵਾਰ ਨੇ।
ਓਕੇ ਵੀਰੇ, ਤੇ ਮੁੱਲ 20,000, ਮੁੱਲ ਕਿੰਨਾ ਮਰਜ਼ੀ 20 ਦੀ ਦੇਣੀ ਹੈ।
ਹਾਂ। ਹਾਂ, 20 ਦੇ ਦੇ।
ਠੀਕ ਆ, ਤੇ ਹੁਣ ਆਪਾਂ ਗੱਲ ਕਰ ਲਈਏ 3 ਨੰਬਰ ਦੀ। ਹਾਂਜੀ।
ਇਹ ਆਪਾਂ ਤੋਕੜ ਗੱਭਣ ਲਿਆਂਦੀ ਸੀਗੀ ਜੀ।
ਠੀਕ ਆ ਜੀ।
ਇਹਨੇ ਮੰਨ ਕੇ ਚੱਲ ਪੂਰੇ 8 ਮਹੀਨੇ ਦੁੱਧ ਦਿੱਤਾ, ਇਹ 4 ਕਿਲੋ ਤੋਂ ਆਪ ਡਰਾਈ ਕਰੀ।
ਠੀਕ ਆ। ਓਕੇ।
ਬਹੁਤ ਲੰਮਾ ਸਮਾਂ ਦੁੱਧ ਦਿੱਤਾ।
ਤੇ ਹੁਣ ਕਾਹ ਦਿਨ ਕੱਟਦੀ ਆ?
ਹੁਣ ਮੰਨ ਕੇ ਚੱਲ ਇਹ 22 ਕੱਢ ਜੇ, 25 ਕੱਢ ਜੇ, ਬਾਈ ਨਹੀਂ।
ਠੀਕ ਆ, ਦੁੱਧ ਕਿੰਨਾ ਕੱਢ ਦੂਗੀ?
ਦੁੱਧ 12-13 ਕਿਲੋ।
ਓਕੇ, ਸੂਆ ਕਿਹੜਾ, ਤੀਜਾ?
ਸੂਆ ਇਹ ਚੌਥਾ ਲਾ ਲਓ, ਤੀਜਾ ਲਾ ਲਓ।
ਉਹ ਠੀਕ ਆ, ਵਧੀਆ ਜੈਨੂਅਨ ਗੱਲ ਆ। ਥੱਲੇ ਥੱਲੇ ਬਹੁਤ ਥਣ ਥੁਣ ਵੀਰੇ ਚੰਗੇ ਆ, ਗੈਪ ਤੇ ਥਣ ਲੱਗੇ, ਸੀਲ ਬੜੀ ਆ ਹਨਾ, ਕਰਮ ਵਾਲੀ ਸੀਲ ਬਥੇਰੀ ਹੈਗੀ।
ਹਾਂ, ਬਹੁਤ ਸਫਾਈ ਵਾਲੀ ਆ। ਕੋਈ ਮੰਨ ਸੀਲ ਬਹੁਤ ਬੜੀ ਆ। ਹਾਂ, ਬਹੁਤ ਲੰਮਾ ਸਮਾਂ ਦੁੱਧ ਦੇਣ ਵਾਲੀ ਆ, ਅਸੀਂ ਆਪ ਹੀ ਛੱਡੀ ਆ ਜੀ।
ਆਹ ਦੇਖੋ ਜੀ। ਠੀਕ ਆ। ਕਿੰਨੇ ਦਿਨ ਕੱਟ ਜੂਗੀ?
ਇਹ ਮੰਨ ਕੇ ਚੱਲ 22 ਤੋਂ 25 ਹੋ ਸਕਦੀ ਹੈ।
ਓਕੇ, ਖੋਲ ਲੈ ਇਹਨੂੰ ਵੀ ਤੋੜ ਕੇ ਦਿਖਾ ਦਈਏ। ਤੇ ਕਿੰਨੇ ਪੈਸੇ ਲਾਵਾਂ ਵੀਰੇ ਇਹਦੇ?
ਇਹ ਕੱਚੀ ਆ ਜੀ, ਹੁਣ ਮੰਨ ਕੇ ਚੱਲੋ ਆਪਾਂ 82,000 ਰੁਪਿਆ 82,000 ਮੁੱਲ ਕਰਦੇ ਆ, ਮੈਂ ਵੀ 80 ਦੇ ਦਾਂਗੇ।
ਹਾਂਜੀ, ਲੈ ਲਾਂਗੇ। 80, ਹੋਰ ਵੀ ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ।
ਠੀਕ ਹੋ ਜੀ, ਫੇਸ ਚੰਗਾ, ਬਾਕੀ ਤਾਂ ਕਰਮ ਵਾਲੀ ਨੇ ਤਿਆਰ ਬਹੁਤ ਹੋਣਾ ਹਜੇ ਹਨਾ।
ਤਿਆਰ ਬਹੁਤ ਹੋਣਾ ਹੈ।
ਠੀਕ ਆ ਵੀਰੇ, ਆਹ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ, ਕੱਦ ਕਾਠ ਪੂਰਾ ਵਧੀਆ, ਸਿੰਗ ਵੀ ਵਧੀਆ, ਸਾਰਾ ਰੇਟ ਦੇ ਹਿਸਾਬ ਨਾਲ ਸਾਰਾ ਕੁਝ ਠੀਕ ਆ ਨਾ ਵੀਰੇ?
ਰੇਟ ਦੇ ਹਿਸਾਬ ਨਾਲ ਸਹੀ ਹੈ ਜੀ ਸਾਰਾ।
ਠੀਕ ਆ ਵੀਰੇ। ਤੇ ਦੁੱਧ ਵਾਲੀ ਮੈਂਸ ਆ ਕਿ ਡੈਰੀ ਵਾਲੇ ਵੀਰ ਨੇ ਲੈਣੀ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਇੱਕ ਨੰਬਰ ਆ।
ਹਾਂ,
ਦੇਖੋ ਬਰੀਕ ਕੁੰਬਲੇ ਦੀ, ਮਿਲਕ ਵੇਨ ਪੂਰੀ ਵਧੀਆ।
8ਵੇਂ ਮਹੀਨੇ ਚ ਅਸੀਂ ਆਪ ਛੱਡੀ।
ਤੇ ਮੁੱਲ ਬਾਈ ਕਹਿੰਦਾ ਜਿਹੜਾ ਹੈਗਾ ਤੁਹਾਨੂੰ ਦੱਸਤਾ, ਤੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਆਹ ਗਾਂ ਆ ਗਈ ਜੀ।
ਤੇ ਹੁਣ ਵੀਰੇ ਬੈੜ ਦੀ ਗੱਲ ਕਰ ਲਈਏ।
ਇਹ ਮੰਨ ਕੇ ਚੱਲ ਇਹਨੂੰ ਹੋ ਗਏ 4.5 ਮਹੀਨੇ ਵਾਂਗੂ ਸੂਈ ਨੂੰ ਹੋ ਗਏ।
ਠੀਕ ਆ, ਕਿਹੜਾ ਸੂਆ ਗਿਆ, ਦੂਜਾ?
ਮੈਂ ਆਪਣੇ ਘਰ ਦੇ ਦੁੱਧ ਹੀ ਲਾਈ ਵੀ ਸੀ, ਆਪਣਾ ਵਿੱਚ ਦੁੱਧ ਦਾ ਵੀ ਕੰਮ ਹੈ ਨਾ, ਉਹ ਅੰਦਰ ਖੜੀਆਂ ਕੰਮ, ਉਹ ਵੀ ਦਿਖਾ ਦਿਓ।
ਦੂਜਾ ਕਿ ਤੀਜਾ ਸੂਆ ਵੀਰੇ, ਦੂਜਾ ਕਿ ਤੀਜਾ?
ਇਹ ਸੂਆ ਤੀਜਾ ਜੀ।
ਓਕੇ, ਤੇ ਹੁਣ ਕਿੰਨਾ ਦੁੱਧ ਰੈਡੀ ਆ
ਹੁਣ ਇਹਦੇ ਥੱਲੇ 7-8 ਕਿਲੋ ਦੁੱਧ ਹੋਊਗਾ ਜੀ।
ਤੇ ਕਿੰਨੇ ਪੈਸੇ ਲੈਣੇ ਇਹਦੇ?
ਇਹ ਮੰਨ ਕੇ ਚੱਲ ਜੀ ਆਪਾਂ 23,000 ਦੀ ਦੇ ਦਾਂਗੇ, ਮੁੱਲ ਕਿੰਨਾ ਮਰਜ਼ੀ।
ਮਾਨਤਾਨ ਹੋ ਜਾਊਗਾ।
ਹਾਂ ਕਰ
ਖੋਲ ਲੈ ਇਹਨੂੰ ਵੀ ਤੋੜ ਕੇ ਦਿਖਾ ਦਈਏ। ਕੱਦ ਕਾਠ ਬਹੁਤ ਆ ਹਨਾ, ਜੇ ਰਹਿ ਰੂ ਗਈ ਤਾਂ 75 80 ਦੀ।
ਰਹਿ ਗਈ, ਮੈਂ ਆਪ 85,000 ਦੀ ਲੈਂਦੀ ਹੈ ਜੀ ਇਹ।
ਠੀਕ ਆ, ਹੈਗੀ ਆ ਵੀਰੇ, ਓਕੇ ਆ ਜਮਾ ਗੱਲ।
ਹਾਂ, ਇਸੇ ਤੋਂ ਮੰਨ ਕੇ ਚੱਲ ਇਹ ਜਦੋਂ ਸੂੰਦੀ ਹੈ ਨਾ ਬੈਠਾ ਨਹੀਂ ਜਾਂਦਾ ਬੈਠ।
ਹਾਂ, ਸੂਆ ਕਿਹੜਾ ਆ ਗਿਆ?
ਸੂਆ ਤੀਜਾ ਸੂਈ ਵੀ ਆ ਹੁਣ ਜੀ।
ਰੀਜਨਲ। ਠੀਕ ਆ ਵੀਰੇ, ਤੇ ਟੀਕਾ ਟੂਕਾ ਕੋਈ ਨਹੀਂ ਲੱਗਿਆ ਅੱਗੇ?
ਹਾਂਜੀ ਹਾਂਜੀ, ਠੀਕ ਆ। ਗਰਮੀ ਚ ਬੋਲੀਆਂ ਸੀ ਉਦੋਂ, ਡਾਕਟਰ ਕਹਿੰਦਾ ਲਾਉਣੇ ਨਹੀਂ ਕਹਿੰਦਾ।
ਬਸ ਠੀਕ ਆ ਜੀ, ਹੁਣ ਰਹੂਗੀ।
ਹਾਂ, ਹੁਣ ਮੂਹਰੇ ਸੌਂ ਲੱਤ ਚ ਵੀ ਚੰਗੀ ਹੁੰਦੀ ਹੈ ਜੀ।
ਤੇ ਦੁੱਧ 6-7 ਕਿਲੋ, 7-8 ਕਿਲੋ ਚਵਾ ਕੇ ਦੇ ਦੋਗੇ?
ਹਾਂ, ਚਵਾ ਕੇ ਵੀ ਅਸੀਂ ਚਾਰ ਡੰਗ ਚੋਕੇ।
ਓਕੇ, ਤੇ ਹੁਣ ਆਪਾਂ ਗੱਲ ਕਰ ਲਈਏ ਲਾਸਟ ਵਾਲੀ ਝੋਟੀ ਦੀ।
ਹਾਂ, ਇਹ ਆਪਣਾ ਜੀ ਆਪਣਾ ਕੋਟਕਪੂਰੇ ਤੋਂ ਸੋਨੀ, ਉਹ ਮੰਨ ਕੇ ਚੱਲ 8-9 ਮੱਝਾਂ ਹਰਿਆਣੇ ਚੋਂ ਲੈ ਕੇ ਆਉਂਦਾ ਹੈਗਾ।
ਇਹਦੀ ਕੀ ਡਿਟੇਲ ਆ ਬਾਈ? ਹਾਂਜੀ, ਅੱਛਾ, ਉਹ ਤੋਂ ਲਈ ਆ।
ਹਾਂ, ਉਹ ਤੋਂ ਮੰਨ ਕੇ ਤੋਕੜ ਗੱਭਣ ਆਪਾਂ ਲਿਆਂਦੀ ਸੀ।
ਅੱਛਾ,
ਦੁੱਧ ਨੇ ਮੰਨ ਕੇ ਚੱਲ 8.5 ਕਿਲੋ ਦੁੱਧ ਸੀਗਾ ਜਦੋਂ ਮੰਨ ਕੇ 6 ਮਹੀਨੇ ਦੀ ਗੱਭਣ ਸੀ।
ਓਕੇ ਓਕੇ ਵੀਰੇ।
ਹਾਂਜੀ,
ਤੇ ਵੀਰੇ ਪੂਛ ਤੇ ਹਨਾ ਚਾਰ ਵਾਲ ਵੀ ਨਹੀਂ ਹਨਾ ਚਿੱਟੇ।
ਕੋਈ ਵੀ ਨਹੀਂ, ਦੇਖੋ ਜੈਡ ਬਲੈਕ ਪੂਛ ਹੈ ਜੀ।
ਆਹ ਦੇਖੋ ਜੈਡ ਬਲੈਕ ਪੂਛ ਆ ਤੇ ਕੱਦ ਕਾਠ ਵੀ ਬਹੁਤ ਵਧੀਆ ਹਨਾ, ਥੋੜੀ ਕੱਚੀ ਜ਼ਰੂਰ ਆ।
ਲੈ ਵੇਖੋ ਜੀ, ਕੱਦ ਕਾਠ ਬਹੁਤ ਹੈਗਾ। ਹਾਂ, ਥੋੜੀ ਕੱਚੀ ਜ਼ਰੂਰ ਆ।
ਕਿੰਨਾ ਚਿਰ ਲੈਂਦੀ ਆ?
ਹਾਂਜੀ, ਇਹ ਵੀ ਬਸ ਮੰਨ ਕੇ 22 ਕੁ ਦਿਨ ਕੱਢੂਗੀ ਇਹ ਜਿਹਾ ਕੁਛ ਜੀ।
ਓਕੇ ਓਕੇ, ਆਹ ਦੇਖੋ ਜੀ, ਥਣ ਥੁਣ ਪੂਰੇ ਵਧੀਆ ਦੇਖੋ, ਸੀਲ ਬੜੀ ਆ ਹਨਾ ਵੀਰੇ, ਕਰਮਾਂ ਵਾਲੀ ਦੇਖੋ ਜਮਾ ਨਹੀਂ ਕੁਛ ਕਹਿੰਦੀ।
ਥਣਾਂ ਦੀ ਬਹੁਤ ਸਾਫ਼ ਆ ਜੀ ਝੋਟੀ। ਆਹ ਦੇਖੋ ਨਾ, ਵੇਖੋ ਸੀਲ ਬੜੀ ਆ। ਲੈ ਲੈ ਥਣ ਕੋਈ ਆਇਆ ਨਹੀਂਗਾ ਵੀ ਵਧਮਾ ਘਟਮਾ, ਇੱਕ ਵਾਰੀ ਪਿੱਛੇ ਦਿਖਾ ਦਿਓ ਜੀ।
ਓਕੇ ਵੀਰੇ, ਠੀਕ ਆ ਵੀਰੇ, ਸੀਲ ਬਹੁਤ ਆ ਹਨਾ। ਆਹ ਦੇਖੋ, ਆ ਨੇੜੇ ਤੋਂ ਕਰੋ ਚੈੱਕ। ਚਾਰੇ ਥਣ ਨਿਖੜਵੇਂ ਪੂਰੇ ਗੁੱਠਾਂ ਤੇ ਲੱਗੇ ਹੋਏ ਹਨਾ, ਪੀੜੀ ਦੇ ਪਾ ਠੀਕ ਆ, ਉਹ ਤਾਂ ਜਦੋਂ ਤਿਆਰ ਹੋ ਜਾਣੇ ਮਿਲਕ ਵੇਨ ਵੀ ਵਧੀਆ ਹਨਾ।
ਚਾਰੇ ਥਣ ਇੱਕੋ ਜਿਹੇ। ਹਾਂ, ਇਹਦਾ ਮੰਨ ਕੇ ਐ ਹੋ ਜਾਣੇ ਜੀ। ਹਾਂ, ਪਿੱਛੇ ਦਿਖਾ ਦਿਓ ਜੀ।
ਠੀਕ ਆ ਜੀ, ਆਹ ਦੇਖੋ ਵੀਰੇ ਪਿੱਛੋਂ ਤੋਂ ਦੇਖੋ, ਸੀਲ ਬਹੁਤ ਆ ਵੀਰੇ ਯਾਰ।
ਕੋਈ ਥਣ ਸੀਲ ਬਹੁਤ ਹੈ ਜੀ।
ਆਹ ਦੇਖੋ ਜੀ, ਇੱਕ ਨੰਬਰ ਆ ਸੀਲ ਸੂਲ ਤੇ ਕੱਦ ਕਾਠ ਵੀ ਪੂਰਾ ਵੱਡਾ।
ਲੈ। ਕੱਦ ਦੇਖੋ ਜੀ।
ਆਹ ਦੇਖੋ ਬਾਈ ਦੇ ਨਾਲ ਖੜੀ ਹੈ।
ਮੇਰਾ ਮਾਨੇ 6 ਫੁੱਟ ਦੇ ਨੇੜੇ ਹੀ ਹੈ ਕੱਦ। ਆਹ ਦੇਖੋ ਜੀ, ਮੇਰੇ ਮੋਢੇ ਤੇ ਆਉਂਦੀ ਹੈ।
ਠੀਕ ਆ, ਓਕੇ ਵੀਰੇ। ਤੇ ਕਿੰਨਾ ਦੁੱਧ ਕੱਢ ਦੂਗੀ ਵੀਰੇ?
ਦੁੱਧ ਬਾਈ ਇਹ ਆਪਾਂ ਨੂੰ 13 ਕਿਲੋ ਕਿਹਾ ਸੀ ਉਹਨੇ ਪਹਿਲੇ ਸੂਏ, ਹੁਣ ਓਰੀਜਨਲ ਦੂਜਾ ਸੂਆ।
ਤੇ ਕਿੰਨਾ ਹੁਣ ਐਤਕੀ ਕਿੰਨਾ ਕੱਢ ਦੂ?
ਸਾਬਤ ਕਰਦੇ 13 ਕਿਲੋ ਹੀ ਆਪਾਂ ਮੰਨੋ ਜੀ।
ਠੀਕ ਆ, ਤੇ ਕੋਰ ਲਾਈਨ ਤੋਰ ਕੇ ਦਿਖਾ ਦਈਏ। ਬਰੀਕ ਬਹੁਤ ਆ ਹਨਾ ਵੀਰੇ?
ਹਾਂ।
ਬਰੀਕੀਆਂ 'ਚ ਪੂਰੀ ਹੈਗੀ ਤੇ ਕਿਆ ਬਾਤ ਆ, ਝੋਟੀ ਜਿੱਦੇ ਤਿਆਰ ਹੋ ਗਈ ਗੱਲ ਹੋਰ। ਕਿੰਨੇ ਪੈਸੇ ਲਵਾਂਗੇ ਫਿਰ ਇਹਦੇ?
ਇਹਦਾ ਕੋਈ ਮੁੱਲ ਕਰਾ ਲਓ ਜੀ, ਆਪਾਂ ਮੰਨ ਕੇ ਚੱਲ 92,000 ਦੀ ਝੋਟੀ ਦੇ
ਹੈ ਵੀ ਹੈਗੀ ਆ ਵੀਰੇ ਝੋਟੀ।
ਕੱਚੀ ਕੱਚੀ ਹੁਣ।
ਜਿੱਦੇ ਤਿਆਰ ਹੋ ਗਈ ਲੱਖ ਦੀ ਠੀਕ ਹੈ, ਨਹੀਂ ਜਾਇਜ਼ ਆ ਤੇਰਾ।
ਜਾਇਜ਼ ਹੀ ਆ। ਝੋਟੀ ਕਿਹੜਾ 92,000 ਦੀ ਦਿੰਦਾ ਜੀ।
ਨਹੀਂ, ਬਰੀਕ ਬਹੁਤ ਹੈਗੀ।
ਜਦੋਂ ਤਿਆਰ ਹੋ ਗਈ ਤੈਨੂੰ ਵੀ ਪਤਾ।
ਬਰੀਕ ਚਮੜੀ ਦੀ ਆ ਤੇ ਬਾਕੀ ਦਾ ਆਪਾਂ ਸਾਰੀ ਚੀਜ਼ ਤੁਹਾਨੂੰ ਦਿਖਾਤੀ ਆ।
ਜੈਡ ਬਲੈਕ ਜਮਾ ਪੂਛ ਆ ਜੀ।
ਠੀਕ ਆ ਵੀਰੇ, ਓਕੇ ਓਕੇ। ਤੇ ਵੀਰੇ ਨੰਬਰ ਫੇਰ ਬੋਲ ਦੇ।
6294975317।
ਪਿੰਡ ਭਦੌੜ।
ਪਿੰਡ ਭਦੌੜ।
ਆ ਦੇਖੋ ਜੀ, ਪੰਜ ਨਗ ਸੀ, ਪੰਜੇ ਤੁਹਾਨੂੰ ਦਿਖਾਤੇ ਆ ਤੇ ਬੈੜ ਵੀ ਆ ਵਿੱਚ, ਕੱਟੀ ਵੀ ਆ ਤੇ ਮੇਨ ਆਹ ਵੱਡੀ ਝੋਟੀ ਹੈਗੀ।
ਮੇਨ ਆਹ ਜੀ ਵੱਡੀ ਝੋਟੀ ਜਿਹੜਾ ਬੰਦਾ ਲੈ ਗਿਆ ਹਨਾ ਜੀ, ਝੋਟੀ ਨੀ ਘਰੋਂ ਕੱਢਦਾ ਜੀ, ਤੁਹਾਨੂੰ ਮੈਂ ਸਹੀ ਗੱਲ ਝੋਟੀ ਨਹੀਂ ਘਰੋਂ ਕੱਢਦਾ ਜੇ ਬੰਦਾ ਲੈ ਗਿਆ।
ਹਲਾਈ ਮੜੀ ਜੀ ਐਨ ਕਰਕੇ ਇਹਨੂੰ। ਓਕੇ ਵੀਰੇ, ਦੁੱਧ ਨੇ 15 ਕਿਲੋ ਦੇ ਦੇਣਾ ਹਨਾ।
ਦੇਖੋ ਜੀ ਲੈ, ਬੜੇ ਆਰਾਮ ਨਾਲ ਦੇਣਾ ਉਹਨੇ, 14 ਕਿਹਾ, 15 ਕੱਢੂ ਬੜੇ ਆਰਾਮ ਨਾਲ। ਇਸ ਹਿਸਾਬ ਨਾਲ ਜੀ ਹਾਈਟ ਕਲੀਟ ਹੈ ਜੀ।
ਓਕੇ ਵੀਰੇ, ਓਕੇ। ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।